Nawanshahr Ropar ਰਾਸ਼ਟਰੀ ਰਾਜਮਾਰਗ ਤੇ ਵਾਪਰਿਆ ਹਾਦਸਾ, ਖੜੇ ਟਰੱਕ ਦੇ ਵਿੱਚ ਵੱਜਿਆ motor-ਸਾਈਕਲ, motor-ਸਾਈਕਲ ਸਵਾਰ ਪਤੀ ਪਤਨੀ ਦੀ ਮੌਤ ਹੋ ਗਈ ਹੈ। ਮ੍ਰਿਤਕ ਜੋੜੇ ਦੇ ਤਿੰਨ ਬੱਚੇ ਨੇ। ਸੋ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਨਵਾਂ ਸ਼ਹਿਰ ਦੇ ਵਿੱਚ ਇਹ ਦਰਦਨਾਕ ਹਾਦਸਾ ਵਾਪਰਿਆ, ਜਿੱਥੇ ਕਿ motor-ਸਾਈਕਲ ਸਵਾਰ ਪਤੀ ਪਤਨੀ ਦੀ ਟੱਕਰ ਹੋਈ ਹੈ। ਹਾਦਸਾ ਵਾਪਰਿਆ ਜਿੱਥੇ ਕਿ ਦੋਵੇਂ ਪਤੀ ਪਤਨੀ ਦੀ ਦਰਦਨਾਕ ਮੌਤ ਹੋ ਗਈ ਤੇ ਮ੍ਰਿਤਕ ਜੋੜੇ ਦੇ ਤਿੰਨ ਬੱਚੇ ਨੇ, ਜਿੱਥੇ ਕਿ ਪੂਰੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਸੋ ਖੜੇ ਟਰੱਕ ਦੇ ਵਿੱਚ ਵੱਜਿਆ motor-ਸਾਈਕਲ, ਜਿੱਥੇ ਕਿ ਇਹ ਹਾਦਸਾ ਵਾਪਰਿਆ ਤੇ ਦਰਦਨਾਕ ਪਤੀ ਪਤਨੀ ਦੀ ਮੌਤ ਹੋ ਗਈ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਨਵਾਂ ਸ਼ਹਿਰ ਦੇ ਵਿੱਚ ਦਰਦਨਾਕ ਹਾਦਸਾ ਵਾਪਰਿਆ, ਜਿੱਥੇ ਕਿ ਖੜੇ ਟਰੱਕ ਦੇ ਵਿੱਚ motor-ਸਾਈਕਲ ਵੱਜਿਆ ਤੇ motor-ਸਾਈਕਲ ਸਵਾਰ ਪਤੀ ਪਤਨੀ ਦੀ ਮੌਤ ਹੋ ਗਈ ਹੈ। ਸੋ ਬੇਹੱਦ ਦਰਦਨਾਕ ਮੌਤ ਹੋਈ ਹੈ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਮ੍ਰਿਤਕਾ ਦੇ ਤਿੰਨ ਬੱਚੇ ਨੇ, ਜਿੱਥੇ ਕਿ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਹੈ।
ਤੇ ਮੇਰੀ ਭੈਣ ਹੈ।
ਤੇ ਇਹ ਕਿਵੇਂ ਹੋਇਆ ਹਾਦਸਾ, ਕੁਝ ਪਤਾ ਲੱਗਿਆ ਤੁਹਾਨੂੰ?
ਹਾਦਸਾ ਵੀ ਇਹ ਇੰਨਾ ਹੀ ਸਾਨੂੰ ਪਤਾ ਲੱਗਾ, ਮੈਂ ਤਾਂ ਘਰੇ ਕੰਮ ਤੇ ਦਾ, ਮੈਨੂੰ ਫੋਨ ਆਇਆ ਵੀ ਇਦਾਂ ਦੀ ਗੱਲ ਵੀ ਉਹਨਾਂ ਦਾ ਐਕਸੀਡੈਂਟ ਹੋਇਆ। ਮੈਂ ਐਕਸੀਡੈਂਟ ਜਾ ਕੇ ਦੇਖਿਆ, ਭੈਣ ਦੇ ਜੀਜਾ ਜੀ ਪਏ ਉੱਥੇ, ਕੋਈ ਮੌਕੇ ਤੇ ਨਾ ਚੱਕਣ, ਨਾ ਕੋਈ ਲੈਣ, ਨਾ ਐਂਬੂਲੈਂਸ ਮਿਲੀ ਹੈ, ਨਾ ਟਰੱਕ ਵਾਲੇ ਨੇ ਚੱਕਿਆ ਕਿਸੇ ਨੇ। ਉਹ ਮੈਂ ਚੱਕ ਕੇ ਉਹਦਾ ਗੱਡੀ ਦੇ ਵਿੱਚ ਪਾਇਆ, ਮੈਂ ਟੌਂਸੇ ਤੋਂ ਗੱਡੀ ਘੁਮਾ ਕੇ ਕੱਟ ਤੋਂ ਫੇਰ ਚੱਕ ਕੇ ਲੈ ਕੇ ਗਿਆ ਗੱਡੀ।
ਕਿੱਥੇ ਲੈ ਕੇ ਗਏ ਫਿਰ?
ਮੈਂ ਰੋਪੜ ਹਸਪੀਟਲ ਆ ਗਿਆ ਐਮਰਜੈਂਸੀ ਆ।
ਅੱਛਾ ਜੀ।
ਉੱਥੇ ਜਾ ਕੇ ਦੇਖਿਆ ਵੀ ਦੋਨਾਂ ਨੂੰ।
ਮੌਕੇ ਤੇ ਉਹ ਡੈਥ ਵੀ ਉੱਥੇ ਹੋਈ ਹੈ?
ਉੱਥੇ ਜਾਂਦੇ ਸਾਰੇ।
ਕਿੰਨੀ ਕੁ ਉਮਰ ਸੀ ਉਹਨਾਂ ਦੀ?
ਇਹਨਾਂ ਦੀ ਉਮਰ ਦੀ ਮਤਲਬ ਉਹੀ ਹੈ ਵੀ 35 36 ਸਾਲ ਦੀ ਸੀ।
ਬੱਚੇ ਕਿੰਨੇ ਸੀ?
ਬੱਚੇ ਇਹਨਾਂ ਦੇ ਤਿੰਨ ਹੈ।
ਕੀ ਮੰਗ ਕਰਦੇ ਹੋ ਤੁਸੀਂ?
ਮੈਂ ਕੋਈ ਨਹੀਂ, ਇਨਸਾਫ ਚਾਹੀਦਾ। ਹੁਣ ਬੱਚੇ ਛੋਟੇ ਛੋਟੇ ਆ, ਉਹਨਾਂ ਦਾ ਹੁਣ ਧਿਆਨ ਰੱਖਣਾ, ਹੋਰ ਕੀ ਕਰ ਸਕਦੇ ਹਾਂ।
ਦੇਖਣਾ ਜੀ।
5 ਮਿੰਟ ਪਹਿਲਾਂ ਇਹਦੀ ਕਾਲ ਆਈ ਹੈਗੀ ਕੰਟਰੋਲ ਰੂਮ ਤੇ, ਤੇ ਇਹ ਹਾਦਸਾ ਹੋਏ ਨੂੰ ਹੋ ਗਏ 15-20 ਮਿੰਟ, ਲੇਕਿਨ ਸਾਡੇ ਪਹੁੰਚਣ ਤੋਂ ਪਹਿਲਾਂ ਹੀ ਜਿਹੜੇ ਜ਼ਖਮੀ ਹੋਏ ਉਹਨਾਂ ਨੂੰ ਹਸਪੀਟਲ ਲੈ ਗਏ ਚੱਕ ਕੇ ਆਪਣੀ ਗੱਡੀ 'ਚ ਲੈ ਗਏ।
ਕਿੰਨੇ ਜਾਣੇ ਸੀ ਜ਼ਖਮੀ?
ਦੋ ਜਣੇ ਦੱਸ ਰਹੇ ਭਾਜੀ ਜਿੱਦਾਂ।
ਲੇਡੀਜ਼, ਜੈਂਟਸ ਆ ਕਿ?
ਇੱਕ ਜੈਂਟਸ, ਇੱਕ ਲੇਡੀ ਹੈ।
ਤੇ ਕਿਹੜੀ ਜਗ੍ਹਾ ਤੇ ਹਾਦਸਾ ਹੋਇਆ, ਜਗ੍ਹਾ ਕਿਹੜੀ?
ਇਹ ਭਾਜੀ ਸੈਂਟੀਨਲ ਫੈਕਟਰੀ ਦੇ ਮੂਹਰੇ ਹੋਇਆ ਹੈਗਾ ਰੋਪੜ।
ਤੇ ਇਹ ਜਿਹੜੀ ਗੱਡੀ ਬਾਰੇ ਕੁਝ ਤੁਹਾਨੂੰ ਪਤਾ ਲੱਗਾ ਪਹਿਲਾਂ?
ਗੱਡੀ ਇੱਕ ਬੰਦ ਪਹਿਲਾਂ ਹੀ ਰੋਡ ਦੇ ਪਹਿਲਾਂ ਹੀ ਖੜੀ ਸੀਗੀ ਮੂਹਰੇ ਤੇ ਇਹਦੇ ਵਿੱਚ ਆ ਕੇ ਵੱਜ ਗਈ ਉਹ।
ਠੀਕ ਹੈ।
ਹਾਂਜੀ।